ਹਾਂ
ਸ- ਸਰਕਾਰ ਨੇ ਲਿਖਿਆ ਵਾ ਨਾ ਦਾਰੂ ਪੀਣਾ ਸਿਹਤ ਲਈ ਹਾਨੀਕਾਰਕ ਹੈ।
ਹਾਂ
ਹੈਂ, ਲੋਕ ਲੋਕ ਫੇਰ ਵੀ ਪੀ ਜਾਂਦੇ ਆ।
ਫਿਰ ਠੇਕੇ ਕਾਹਤੇ ਲਾਏ ਹੋਏ ਸਰਕਾਰ ਨੇ? ਨਹੀਂ ਨਹੀਂ,
ਹਾਂ
ਹੈਂ,
ਸਰਕਾਰ ਨੇ ਲਿਖ ਕੇ ਜ਼ਰੂਰ ਲਾਇਆ ਹੋਇਆ
ਹਾਂ
ਹਾਂ ਹਾਂ
ਬੋਤਲਾਂ ਤੇ, ਫਿਰ ਠੇਕੇ ਕਾਹਤੇ ਨਹੀਂ ਬੰਦ ਕਰਦੀ ਸਰਕਾਰ?
ਹਾਂ।
ਇਹ ਗੱਲ ਨਹੀਂ ਕਰਦੇ, ਕਹਿੰਦੇ ਪੀਓ।
ਇਹ ਹੁਣ ਮੈਂ ਪੁੱਛੂੰਗਾ, ਜਿੱਦਣ ਮੈਂ ਮੁੱਖ ਮੰਤਰੀ ਬਣ ਗਿਆ ਮੈਂ ਉਦਣ ਦੇਖੂੰਗਾ, ਜਾਂ ਮੈਂ ਐਮ ਐਲ ਏ ਬਣ ਗਿਆ ਜਾਂ ਐਮ ਪੀ ਬਣ ਗਿਆ, ਫੇਰ ਮੈਂ ਗੱਲ ਕਰੂੰਗਾ,
ਅਸੀਂ ਵੀ ਕਹਾਂਗੇ ਸਾਡਾ ਭਾਈ ਬਰੋੜਾ ਮੁੱਖ ਮੰਤਰੀ।
ਫੇਰ ਮੈਂ ਮੁੱਦਾ ਮੁੱਦਾ ਠਾਲੂੰਗਾ ਮੈਂ।
ਮੁੰਡਾ ਦੇਖਣ ਆਉਂਦੇ ਆ, ਫਿਰ ਤਾਂ ਇਹ ਕਹਿੰਦੇ ਐ ਤੁਮ ਉਹ ਉੱਥੇ ਤਾਂ ਕੰਮ ਨਹੀਂ ਹੋਇਆ।
ਹਾਂ ਹਾਂ
ਹਾਂ,
ਗੱਲ ਕਹਿੰਦਾ ਕੰਪੈਨ ਨੇ ਵੱਢਣੀ ਆ, ਉਹ ਆ ਇੰਨੀ ਕਿਹਾ ਤਾਂ
ਇੰਨੀ ਕੀ
ਜੀ।
ਤਕੜਾ ਹੋ ਗਿਆ ਅੱਗੇ ਨਾਲੋਂ,
ਤਗੜਾ ਹੈ।
ਲਾ ਦੇ ਕੇ ਕਹਿੰਦਾ
ਲੈ
ਦੇਖ ਢਿੱਡ।
ਮੈਂ ਖਰਾਕ ਆਈ ਦੀ ਹੈ।
ਹਾਂ, ਐਵੇਂ ਐਗੇ ਏਦਾਂ ਥੋੜਾ ਤਕੜੇ ਹੋ ਹੁੰਦਾ ਕਾ।
ਆ ਖਰਾਕ ਆਈ ਦੀ ਹੈ।
ਨਹੀਂ ਹੋ ਗਿਆ ਅੱਗੇ ਨਾਲੋਂ ਫਰਕ ਤੇਰਾ ਬਹੁਤ,
ਭਾਈ ਪੂਰਾ।
ਹੈਗਾ ਮੈਨੂੰ ਕੋਈ ਕਹਿੰਦਾ ਵੀ ਢਿੱਡ ਭਾਰੀ ਹੋ ਗਿਆ।
ਵਿੱਚ ਨੂੰ ਬਹੁਤ ਸੁੱਕ ਗਿਆ ਤਾਂ ਤੂੰ।
ਬਾਪੂ, ਉਹ ਮੋਟਾਪਾ ਕੰਟਰੋਲ ਕਰ ਥੋੜਾ ਜਿਹਾ ਉਮਰ ਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਰੈਡੀ ਹੋਏ ਆ ਜੀ। ਅ ਸੰਦੀਪ ਦੇ ਡੈਡੀ ਦੀ ਤਾਂ ਦਿੱਕਤ ਤਾਂ ਤੁਹਾਨੂੰ ਪਤਾ ਹੀ ਹੈ ਵੀ ਅ ਸਿਆਣਾ ਸਰੀਰ, ਸੌ ਬਿਮਾਰੀਆਂ, ਕੁਛ ਉਹ ਵੀਲ ਚੇਅਰ 'ਤੇ ਬਹਿਣ ਕਰਕੇ ਸਰੀਰ ਅਪਸੈਟ ਹੋਇਆ ਵਾ ਉਹਨਾਂ ਦਾ। ਅਤੇ ਹੁਣ ਉੱਥੇ ਦੀ ਤਿਆਰੀ ਖਿੱਚੀ ਹੋਈ ਹੈ ਜੀ। ਉਹਨਾਂ ਦੀ ਜਿਹੜੀ ਯੂਰਨ ਦੀ ਦਿੱਕਤ ਆ ਵੀ ਉਹਦਾ ਹੀ ਮਸਲਾ ਹੱਲ ਨਹੀਂ ਹੁੰਦਾ ਯਾਰ। ਕਿਆ ਡਾਕਟਰਾਂ ਨੂੰ ਕਹੀਏ, ਕਿਆ ਆਪਣੇ ਆਪ ਨੂੰ ਕਹੀਏ ਵੀ ਅਸੀਂ ਬੈਸਟ ਤੋਂ ਬੈਸਟ ਡਾਕਟਰ ਨੂੰ ਵੀ ਮਿਲ ਚੁੱਕੇ ਹਾਂ, ਦਵਾਈ ਦੇ ਦਿੰਦੇ ਹਾਂ, ਫਿਰ ਉਹ ਡਾਕਟਰਾਂ ਪਰ ਇਹ ਗੱਲ ਆ ਜਾਂਦੀ ਘੁੰਮ ਕੇ। ਹੁਣ ਪਰਮਾਤਮਾ ਜਾਣਦਾ ਵੀ ਦਵਾਈਆਂ ਦੇ ਵਿੱਚ ਅਸਰ ਨਹੀਂ ਹੈ ਜਾਂ ਫਿਰ ਡਾਕਟਰ ਇਹ ਨਹੀਂ ਚਾਹੁੰਦੇ ਵੀ ਮਰੀਜ਼ ਸਹੀ ਹੋਵੇ, ਜਾਂ ਫਿਰ ਸਾਡੇ ਕਰਮ ਇਹੋ ਜਿਹੇ ਆ ਵੀ ਜਿਹੜੇ ਇਹ ਰੋਗ ਸਿਆਣੇ ਸਰੀਰ ਦੇ ਨਾਲ ਚੱਲੀ ਜਾਂਦੇ ਆ। ਇਹ ਤਾਂ ਹੁਣ ਵਾਹਿਗੁਰੂ ਜਾਣਦਾ। ਅਤੇ ਹੁਣ ਰੈਡੀ ਹੋਏ ਪਏ ਜੀ ਉੱਥੇ ਨੂੰ ਜਾਣ ਵਾਸਤੇ। ਸੰਦੀਪ ਔਰ ਸੁੱਖੋ ਭੈਣ ਜੀ ਅੰਦਰ ਕਮਰੇ 'ਚ, ਪਤਾ ਨਹੀਂ ਉਹਨਾਂ ਦੀ ਕਿਆ ਗੁਪਤ ਗਬੂਤ ਚੱਲ ਰਹੀ ਹੈ। ਹਾਂ, ਚਲੋ ਹੁਣ ਮੈਂ ਥੱਲੇ ਜਾ ਕੇ ਮਿਲਾਉਂਦਾ ਤੁਹਾਨੂੰ। ਕਿਆ ਹੋ ਗਿਆ?
ਰੀਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ।
ਜਾਂ ਦੀਦੀ ਤੋਂ ਆਪਣੀ ਰੋਟੀ ਲਈ ਆਪਾਂ ਜੂਸ ਲਿਆ।
ਇਹ ਕਹਿੰਦੀ ਮੈਂ ਆਇਓ ਜਾਣਾ ਬਈ, ਵੀ ਮੈਂ ਤਾਂ ਮੇਰਾ ਦਿਲ ਹੀ ਕਰਦਾ। ਮੈਂ ਕਿਹਾ ਘਰ ਤੇ ਭੁੱਖੇ ਢਿੱਡ ਨਹੀਂ ਜਾਈਦਾ ਹੁੰਦਾ, ਵੀ ਥੋੜਾ ਬਹੁਤਾ ਕੁਛ ਖਾ ਲੈ ਬਈ।
ਹੂੰ
ਖਾਂਦੀ ਨਹੀਂ ਤੀ, ਮੈਂ ਫਿਰ ਤੂੰ ਖਾ, ਮੈਂ ਬੈਠੀ ਆ।
ਜੀ ਨਹੀਂ ਕਰਦਾ ਮੇਰਾ।
ਦਵਾਈ ਬੂਟੀ ਨਾਲ ਇਹ ਵੀ ਖਾਣਾ ਜ਼ਰੂਰ ਜ਼ਰੂਰੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਜੀ ਨਹੀਂ ਕਰਦਾ
ਇਹ ਪਰਮੇਸ਼ਰ ਆ,
ਖਾਤੇ
ਵੈਸੇ ਹੀ, ਪਤਾ ਨਹੀਂ ਕਾਹਤੋਂ।
ਅੰਨ ਪਰਮੇਸ਼ਰ। ਇਹ ਕਦੇ ਉਹ ਨਹੀਂ ਕਰੀਦਾ, ਇਹਨੂੰ ਫਟਕਾਰੀ ਦਾ ਇਹਨੂੰ।
ਮੈਂ ਤੈਨੂੰ ਪਾਉਣ ਤੋਂ ਪਹਿਲਾਂ ਹੀ ਰੋਕਿਆ ਤਾ।
ਇਹ ਦੋ ਚਮਚੇ ਖਾ ਲਾ, ਦੋ ਚਮਚੇ ਮੈਂ ਟਿਫਨ ਚ ਬੰਨ ਕੇ ਲੈ ਜਾਣਾ, ਗੱਡੀ ਚ ਖਾ ਲਈ, ਠੀਕ ਨੀ?
ਝੂਠ ਨਹੀਂ ਛੱਡੀ ਦੀ।
ਮਨ ਮੇਰਾ ਨਾ ਹੋਰ ਤਰ੍ਹਾਂ ਦਾ ਕਰੀ ਜਾਂਦਾ ਹੈ।
ਹਾਂ, ਪਵਿੱਤਰ ਹੈ ਇਹ।
ਕਿਸਮਤ ਵਾਲੀ ਹੈ, ਟਾਈਮ ਨਾਲ ਮਿਲ ਗਿਆ ਬਣਿਆ ਬਣਾਇਆ।
ਹਾਂ,
ਠੀਕ ਹੈ
ਨਹੀਂ ਤੈਨੂੰ ਪਤਾ ਵਿਚਾਰੇ ਕਿੰਨੇ ਜਿਹੜੇ ਭੁੱਖੇ ਫਿਰਦੇ ਆ, ਉਹਨਾਂ ਨੂੰ ਪੁੱਛ ਚੌਲਾਂ ਦੀ ਕੀਮਤ ਕੀ।
ਵੀ ਕਿੱਕਣਾ ਕਿਆ ਬਣਦਾ ਕਿਆ ਨਹੀਂ।
ਹਾਂ, ਸਹੀ ਗੱਲ ਆ।
ਹਾਂ,
ਬਣਿਆ ਬਣਾਇਆ ਮਿਲਿਆ ਮੈਨੂੰ।
ਫਿਰ ਬਣਿਆ ਬਣਾਇਆ ਹੀ ਮਿਲਿਆ, ਹੋਰ ਕਿਆ।
ਇਹ ਉਹੀ ਤਾਂ ਗੱਲ ਆ, ਚਾਹੇ
ਜੈਸਮੀਨ ਨੇ ਬਣਾਇਆ ਹੈ।
ਫਿਰ ਲੈ ਕਿਸੇ ਨੇ ਕਿਹਾ ਬਣਿਆ ਬਣਾਇਆ ਦਾ ਮਤਲਬ ਕਿਆ ਹੁੰਦਾ ਹੈ?
ਕਿਸੇ ਨੇ ਵੀ ਬਣਾਏ ਆ। ਹਾਂ, ਕਿਸੇ ਨੇ ਵੀ ਬਣਾਈ ਆ।
ਅ- ਇਹਨੂੰ ਇਹ ਨਹੀਂ ਪਤਾ, ਮੇਰੇ ਸਾਹਮਣੇ ਸੁੱਖੋ ਭੈਣ ਜੀ ਨੇ ਇਹਨੂੰ ਤੜਕਾ ਲਾਇਆ, ਸਾਰਾ ਕੁਝ ਕਰਿਆ, ਕਹਿੰਦੀ ਜੈਸਮੀਨ ਨੇ ਬਣਾਇਆ।
ਉਹ ਚੱਲ ਕੋਈ ਨਾ, ਕਹੀ ਜਾਂਦੇ ਨੂੰ ਦੇਖਿਆ ਹੈ ਨਹੀਂ ਆਪ।
ਉਹੀ ਕਹਿੰਦਾ ਮੈਂ ਆਪ ਆਇਆ ਨੂੰ ਚੌਏ ਬਹੁਤ ਚੜਿਆ ਉੱਥੇ ਨੂੰ ਜਾਣਦੇ ਨੂੰ ਇਹ ਨਹੀਂ ਪਤਾ ਲੱਗਦਾ ਵੀ ਕਿਹਨੇ ਕਿਆ ਕਰਿਆ। ਜੈਸਮੀਨ ਕੱਪੜੇ ਤੋਂ
ਚੌਲ ਆ ਚੌ ਕਾਹਦਾ, ਮੈਂ ਤਾਂ ਸੱਚੀ ਗੱਲ ਕਰਾਂ, ਮੇਰਾ ਸੱਚੀ ਮਨ ਨਹੀਂ ਕਰਦਾ, ਇੱਕ ਮੈਨੂੰ ਜਾਣਾ ਪੈਂਦਾ।
ਉਹ ਚੱਲ ਉਹ ਤਾਂ ਜਾਣਾ ਹੀ ਹੈ ਜਿੱਥੇ ਜਾਣਾ ਹੈ।
ਇਹ ਤਾਂ ਹੁਣ ਤੂੰ ਆਪ ਬਿਮਾਰ ਆ, ਤੇਰਾ ਤਾਂ ਨਹੀਂ ਮਨ ਕਰਦਾ, ਊਂ ਤਾਂ ਦ- ਭੰਗੜਾ ਪਾਉਂਦੀ ਫਿਰੀ ਜਾਂਦੀ ਜੇ ਮੈਂ ਜਾਣਾ ਹੋਵੇ ਉੱਥੇ ਨੂੰ।
ਹਾਂ ਹਾਂ, ਸਹੀ ਗੱਲ ਆ।
ਹਾਂ
ਆਪ ਥੋੜਾ ਜਿਹਾ ਸਰੀਰ ਹੋਏ ਤਾਂ ਕਰਕੇ ਤੈਨੂੰ ਹੋਇਆ ਵਾ, ਨਹੀਂ ਤਾਂ ਤੂੰ ਮਾਰਦੀ ਆ ਛਾਲ, ਚੱਲੇ ਭਾਂਬਰੀ ਨੂੰ, ਚੱਲੇ ਭਾਂਬਰੀ।
ਹਾਂ, ਉਹ ਚੱਲ ਕੋਈ ਨਹੀਂ, ਇਹ ਖਾਣਾ ਵੀ ਨਹੀਂ ਆਉਂਦਾ ਜੇ ਵੀ ਨੀਤ ਨਾ ਹੋਵੇ, ਨੀਤ ਨਾ ਹੋਵੇ ਖਾਣ ਦੀ ਨਾ, ਫਿਰ ਆਈ ਹੁੰਦਾ ਤੇ ਇਹੋ ਜਿਹੀ ਧੀ ਮਿਲਣੀ ਲੈ
ਇਹ ਡੋਲਿਆ ਵੀ
ਹਾਂ, ਜਿਹੜੀ ਆਪ ਮੂੰਹ ਚ ਪਾਉਂਦੀ ਆਲੂ।
ਦੱਸ। ਆ ਬੱਚਾ ਆਲੂ ਪਾਉਂਦੀ ਮੂੰਹ 'ਚ, ਹਜੇ ਨਾਲੇ ਪਤਾ ਨਹੀਂ ਆਪਣਾ ਖਾਣ ਦਾ ਪਤਾ ਨਹੀਂ ਇਹਨੂੰ, ਤੇਰੇ ਮੂੰਹ 'ਚ ਪਾਉਂਦੀ ਆ।
ਦੇਖ ਲੈ।
ਇਹ ਵੀ ਕੋਈ ਵਜ੍ਹਾ ਹੀ ਹੈ।
ਹਾਂ,
ਕਹਿੰਦਾ ਦਾਣੇ ਦਾਣੇ ਪਰ ਖਾਣੇ ਵਾਲੇ ਦਾ ਨਾਂ ਹੁੰਦਾ, ਇਹ ਦਾਣਿਆਂ ਪਰ ਤੇਰਾ ਨਾਂ ਆ।
ਸਹੀ ਗੱਲ।
ਹਾਂ ਪੂਪੂ ਨ- ਓਏ ਬੂਬੀ, ਸਤਿ ਸ਼੍ਰੀ ਅਕਾਲ ਤਾਂ ਬਾਅਦ।
ਲੈ ਲੈ, ਮੈਂ ਤੋੜ ਕੇ ਦਵਾਂ।
ਹਾਂ, ਸਤਿ ਸ਼੍ਰੀ ਅਕਾਲ ਤਾਂ ਬਾਅਦ।
ਅੱਛਾ ਇਹ ਰਾਜ ਬੂਬੂ, ਲੈ ਫੜ ਲੈ, ਆਜਾ ਤੂੰ ਖਾ ਲੈ।
ਨਾ ਨਾ ਮੈਨੂੰ ਇਹ ਦੱਸੋ, ਹਾਏ ਇਹੋ ਜਿਹੀ ਮਾਂ ਮਿਲਣੀ ਹੈ
ਇਹ ਬੂਬੂ ਕੀ ਦਵਾਈ ਤੂੰ ਲੈ।
ਫੇਰ? ਨਹੀਂ ਮੈਂ
ਨਹੀਂ ਨਹੀਂ ਕਰਦਾ।
ਨਹੀਂ, ਹੁਣ ਮੈਨੂੰ ਇਹ ਦੱਸ ਵੀ ਤੁਸੀਂ ਅੱਜ ਇਹ ਕਮਰੇ 'ਚ ਕਾਹਤੇ ਬਹਿ ਗਈਆਂ ਇੱਧਰ ਆ ਕੇ?
ਹਾਂ, ਇਹ ਉਰੇ ਬੈਠੀ ਸੀ ਆਪਣੇ ਆਪ ਚ,
ਉੱਧਰ ਬਾਈ ਡਿਸਟਰਬ ਹੁੰਦਾ।
ਹਾਂ,
ਫਿਰ ਉਧਰ ਤੇਰੇ ਵੀਰ ਜੀ ਕੁਝ ਵੀਡੀਓ ਬਣਾਉਣ ਲੱਗੇ ਹੋਏ ਆ, ਉਹ ਪਹਿਲਾਂ ਹੀ ਕਹਿੰਦੇ ਨੇ ਤੁਸੀਂ ਰੌਲਾ ਬਹੁਤ ਪਾਉਂਦੀ ਆ, ਤੇ ਤਾਂ ਕਰਕੇ ਇਹ ਉਰੇ ਬੈਠੀ ਸੀ, ਮੈਂ ਵੀ ਆ ਗਈ, ਮੈਂ ਉਰੇ ਖਾ ਲਾ।
ਅੱਛਾ। ਹੈ ਇਹਦਾ ਇਹ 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 ਤਾਂ ਹੁਣ ਦੇ ਇਹ ਤਾਂ ਤੁਹਾਡੇ ਚੱਲੀ ਹੋ ਜਾਣੇ ਨਾਲੇ ਕੋਲ।
ਇਹ ਉਰੇ ਆ, ਉਰੇ ਨੀ ਚਿੱਟੀ, ਲੈ ਫੜ ਆ ਕਿਤਾਬ ਲੈ ਲੈ, ਲੈ ਫੜ।
ਲੈ ਆਦਾ ਲੱਗ ਗਈ ਮਸੀਤ
ਹਾਂ, ਦੇਖੀ।
ਨਾ। ਹੁਣ ਤਾਂ ਡੈਡੀ ਨਾਲ ਗੱਲ ਹੋ ਗਈ ਤਾਂ ਉਹਨਾਂ ਨੂੰ ਕਹਿ ਤਾ ਵੀ ਯੂਰਨ ਬੈਗ ਡਾਕਟਰ ਤੇ ਖਿਲਾ ਲਓ।
ਹਾਂ,
ਡੈਡੀ ਕਹਿੰਦਾ ਮੈਂ ਤਾਂ ਤੇਰੇ ਆਏ ਤੇ ਖਲਾਉਣਾ।
ਲੈ ਆਏ ਤੇ ਖਿਲਾਉਣਾ ਬਸ।
ਪੁੱਛ ਲਓ ਕੀ ਕਿਹਾ ਦੀਦੀ ਮੈਂ।
ਕੇ ਹੈ ਇਹਨੇ ਫੋਨ ਕਰਿਆ ਤਾਂ ਕਹਿੰਦੀ ਡੈਡੀ ਵੀ ਤੁਸੀਂ ਆ ਖਲਵਾ ਲਓ ਪਾਈਪ। ਉਹ ਕਹਿੰਦਾ ਨਹੀਂ, ਜਦ ਤੂੰ ਆਉਂਗੀ ਜਦੇ ਖਲਾਉਂਗੀ।
ਤੇ ਉਹ ਮੈਨੂੰ ਫੋਨ ਕਰਨਾ ਪੈਣਾ, ਫਿਰ ਉੱਥੇ ਦੋ ਘੰਟੇ ਵੇਟ ਕਰਨੀ ਪੈਣੀ ਵੀ ਉਹਨਾਂ ਨੂੰ ਬਾਥਰੂਮ ਆਉਂਦਾ ਕਿ ਨਹੀਂ ਆਉਂਦਾ, ਤਾਂ ਡਾਕਟਰ ਕੋਲ ਜਾਣਾ ਅੱਗੇ।
ਹਾਂ, ਨਹੀਂ ਹੁਣ ਤੁਸੀਂ ਆਏ ਕਰੋ ਨਾ, ਤੁਸੀਂ ਫੋਨ ਕਰਕੇ ਕਹੋ ਵੀ ਭਾਈ ਤੁਸੀਂ ਖਲਾ ਲਓ, ਤੂੰ ਕਹਿ ਨਾ, ਇਹਨੇ ਤਾਂ ਕਹਿ ਲਿਆ।
ਹਾਂ, ਮੈਂ ਮੈਂ ਕਰਦਾ ਫੋਨ।
ਹਾਂ, ਲੈ ਦੇਖ ਦੇਖ ਵੀ ਕੀ
ਖਬਰਾਂ ਦਵਾਈ ਦੀ ਛੇਤੀ ਮੰਨ ਜਾਵੇ।
ਹੂੰ
ਇਹ। ਹਾਂ ਦੇਖ ਲੈ ਬੁੱਬੂ, ਲੈ thank you ਕਿਹਨੇ ਕਹਿਣਾ?
ਭੁੱਲ ਗਈ।
ਕਿਆ ਪੜਨ ਲੱਗਿਆ? ਪਰ ਸਵੇਰ ਦੇ ਤਾਂ thank you papa, thank you papa ਕਰੀ ਜਾਂਦੀ ਹੈ।
ਇਹ ਸਵੇਰ ਦੀ ਨਹੀਂ ਕਰਦੀ ਇਹ, ਅੱਗੇ ਹਰੇਕ ਚੀਜ਼ ਫੜ ਕੇ ਪਤਾ ਇਹ ਸਾਥੀ ਸਾਤੇ ਲੋਕ thank you ਪਾਪਾ।
ਹਰੇਕ ਕੰਮ ਨੂੰ ਸਵੇਰ ਦੀ ਨਹੀਂ, ਪਹਿਲਾਂ ਦੀ ਉਹ।
ਆਂਗਣਵਾੜੀ ਚ ਜੈਸਮੀਨ ਕਹਿੰਦੀ, ਮੈਂ ਤੇ ਮੈਡਮਾਂ ਦੇ ਕੋਈ ਚੀਜ਼ ਦਊਂਗੀ ਆਪ ਕਹਿੰਦਾ ਵੀ thank you ਪਾਪਾ, ਕਹਿੰਦੇ ਕਹਿੰਦੇ ਹੈ thank you ਪਾਪਾ,
ਮੈਂ ਕਰਦੀ ਉੱਤੇ ਪਰਸੋਂ thank you Pappu.
thank you Mallu ਤਾਂ ਕਿਉਂ thank you ਪਾਪਾ ਹੋਵੇ ਨਾ ਹੋਵੇ thank you ਪਾਪਾ।
ਪਾਪਾ ਹੀ ਬਹੁਤ ਪਿਆਰਾ ਹੈ ਆਪਣਾ, ਕਰਨ ਦਾ ਪਾਪਾ ਆ ਜੱਸੀ ਦਾ।
ਹਾਂ
ਹਾਂ, ਤੇਰਾ ਪਾਪਾ
ਜੋ ਬਲਈ ਸੋ ਨਿਹਾਲ।
ਮੈਂ ਭੁੱਲ ਗਈ।
ਭੁੱਲੀ ਕਿੱਥੇ ਆ, ਮੂਡ ਨਹੀਂ ਹੈਗਾ।
ਭੁੱਲੀ ਨਹੀਂ ਹੈਗੀ, ਮੋੜ ਨਹੀਂ ਹੈ। ਹਾਂ, ਸਤਿ ਸ੍ਰੀ ਅਕਾਲ।
ਕੌਣ ਆ? ਅਰੇ ਕੌਣ ਆ ਇਹ? ਆ ਰੀਤ ਹੈ, ਨਹੀਂ ਆ ਰੀਤ ਹੈ, ਆ ਕਾਕਾ ਏ, ਆ ਸੁੱਖੋ ਮੰਮਾ ਏ, ਆ ਜੈਸਮੀਨ ਦੀਦੀ ਆ, ਆ ਜਸ਼ਨ ਹੈ ਨਾ।
ਆਦੀ
ਕੌਣ ਕੌਣ ਹੈ?
ਕਾਜਾ ਮੈਂ ਦੇਖਦੀ ਹਾਂ, ਕਾਜਾ ਖਾਜਾ, ਇੱਕ ਮਿੰਟ ਖਾਜਾ।
ਜਸ਼ਨ।
ਆ ਦੇਖ, ਆ ਬੈਠਾ ਕਾਕਾ, ਆ ਬੈਠੀ ਆ ਚੂਬੂ, ਆ ਬੈਠੀ ਜੱਚੀ, ਆ ਮੈਂ, ਆ ਵਿੱਕੀ, ਆ ਸੰਦੀਪ।
ਇਹ ਕਹਿੰਦੀ
ਪਾਪਾ ਗਿਫਟ ਲੈਣ ਗਏ ਵੇ ਆ। ਪਾਪਾ ਜੀ ਥੱਲੇ ਬੈਠੇ ਆ।
ਲੈ ਸੰਦੀਪ, ਤੇਰਾ ਮੂਡ ਠੀਕ ਕਰਾਂ। ਲੈ ਫੜ, ਐਡਾ ਬੜਾ ਗੁਲਦਸਤਾ ਤੈਨੂੰ ਭੇਟ ਕੀਤਾ ਜਾਊਗਾ ਅੱਜ, ਫੜ। ਮੂੰਹ ਦੇਖ ਲੈ ਕਿਹੋ ਜਿਹਾ ਕਰਦੀ, ਲੈ ਫੜ। ਖੁਸ਼ ਖੁਸ਼।
ਬਹੁਤ ਸੋਹਣਾ ਹੈ, ਖੁਸ਼ਬੂ ਨਹੀਂ ਆਉਂਦੀ।
ਖੁਸ਼ਬੂ ਤਾਂ ਹੁਣ ਗੱਡੀ 'ਚ ਆਪੇ ਆਈ ਜਾਣੀ ਖੁਸ਼ਬੂ, ਜੇ ਐਸੀ ਚੱਲਣਾ ਗੈਸ ਮੇਰੇ ਬਣਦੀ ਆ ਖੁਸ਼ਬੂ ਜਿੰਨੀ ਮਰਜ਼ੀ।
ਏਸੀ ਨਾ ਲਾਈ, ਇਹਨੂੰ ਖਰਾਬ ਕਰਨਾ ਏਸੀ।
ਨਾ ਨਾ ਹੁਣ ਤਾਂ ਅੱਜ ਅੱਜ ਔਰ ਕੱਲ੍ਹ ਦੇ ਵਿੱਚ ਤਾਂ ਬਹੁਤ ਮੌਸਮ ਚੇਂਜ ਹੈ,
ਬਾਹਰ ਠੰਡਲੀ ਹਵਾ ਹੈ ਉਹ ਮੌਸਮ। ਹਾਂ,
ਮੈਨੂੰ ਲੱਗਦਾ ਮੈਨੂੰ ਇਨਫੈਕਸ਼ਨ ਨੇ ਜ਼ਿਆਦਾ ਹੀ ਅਸਰ ਕਰਿਆ ਵਾ ਕੁਛ।
ਠੰਡਾ।
ਉਹ ਤਾਂ ਕੋਈ ਗੱਲ ਨਹੀਂ, ਹੁੰਦੀਆਂ ਰਹਿੰਦੀਆਂ ਹੈਗੀਆਂ ਸਰੀਰ ਵਿੱਚ ਫਾਲਟ ਤਾਂ।
ਹੂੰ ਲੈ, ਇਹ ਵੀ ਖੁਸ਼ਬੂ ਸੁੰਘਦੀ ਆ ਆਪਣੇ ਆਪ ਜਦ।
ਉਹ ਨਹੀਂ ਮੈਂ
ਚਲੋ ਜੀ ਉੱਠੋ, ਵਾਹਿਗੁਰੂ ਦਾ ਨਾਮ ਲਓ। ਜੇ ਚੌਲ ਨਹੀਂ ਖਾ ਹੁੰਦੇ ਉਹ ਮੈਂ ਤਾਂ ਇਹ ਤਾਂ ਦਿਖਾਉਣਾ ਨਹੀਂ ਵੀ ਇਹ ਸੰਦੀਪ ਝੂਠ ਛੱਡਣ ਲੱਗੀ ਆ।
ਤੁਸੀਂ ਖਾ ਲਓ।
ਨਾ ਮੈਂ ਨਹੀਂ, ਮੈਂ ਆਪਣੇ ਖਾ ਚੁੱਕਿਆ, ਮੈਂ ਡਸਟਬਿਨ ਤਾਂ ਮੇਰਾ ਢਿੱਡ ਹੈ ਨਹੀਂ ਵੀ ਤੇਰਾ ਬਚਿਆ ਹੋਇਆ ਮੈਂ ਖਾਊਂਗਾ।
ਇਹਨੂੰ ਇੱਕ ਗੱਲ ਕਹਿ ਦੇ ਕਿ ਮੈਂ ਬਾਹਰ ਕੁਛ ਨਹੀਂ ਖਿਲਾਉਣਾ, ਚੌਲ ਖਾ ਲਾ।
ਨਹੀਂ ਖਾਣਾ ਮੈਂ ਸੱਚੀ ਹੋਈ ਬਾਹਰ ਖਾਣਾ ਬੰਦ ਕਰੋ ਬਿਲਕੁਲ।
ਕਹਿ ਇਹਨੂੰ
ਬਾਹਰ ਮੈਂ ਕੁਛ ਨਹੀਂ ਖਿਲਾਉਣਾ, ਉਰੀ ਜੋ ਖਾਣਾ ਖਾ ਲੈ।
ਖਾ। ਹਾਂ
ਨਹੀਂ ਖਾਣਾ ਮੈਂ ਬਾਹਰ ਦਾ, ਆਹ ਬੰਦ ਕਰਿਆ ਮੈਂ ਖੁਦ ਕਰਿਆ।
ਮਸੋਂ ਦਾ ਬੰਦ ਹੋਇਆ ਗਿਆ, ਸ਼ੁਕਰ ਹੈ।
ਹਾਂ,
ਜਿੰਨੀ ਅਸੀਂ ਡੈਟਿੰਗ ਕਰਦੇ ਆ ਜੀ, ਜੈਸਮੀਨ ਦੇ ਸਰ ਦਾ ਪ੍ਰੋਗਰਾਮ ਤਾਂ ਉੱਥੇ ਰਿਟਾਇਰਮੈਂਟ ਦਾ ਜੇ ਇੱਕ ਕਿਆ ਤਾਂ ਉਹ ਜਿਹੜੀ ਉਹ ਬੜੀ ਸਾਰੀ ਰੋਟੀ ਜੀ ਬਣਾਈ ਤੀ ਤਵੇ ਪਰ ਰੱਖ ਕੇ, ਕਿਆ ਕਹਿੰਦੇ ਹੁੰਦੇ ਉਹਨੂੰ, ਐਂ ਡੋਸੇ ਖਿੱਚੇ ਉੱਥੇ, ਟਿੱਕੀਆਂ, ਹੋਰ ਹੋਰ ਕਿਆ ਤਾਂ ਉੱਥੇ ਪਨੀਰ ਮੈਂ ਖਾਧਾ ਜੀ, ਪਨੀਰ ਹੈ ਨਾ
ਡੋਸਾ ਜੋ ਮੈਨੂੰ ਉਲਟੀਆਂ ਲੱਗੀਆਂ ਤੁਹਾਡੀ ਨੀਂਦ ਦੇ ਵਿੱਚ ਇਹ
ਵਜਨ ਘਟ ਗਿਆ ਨਾ।
ਨਾ ਮੈਂ
ਨੀਂਦ ਮਿੰਟ ਦੀ ਹੈ ਵੀ।
ਨਾ ਨਾ ਮੇਰੀ ਕੋਈ ਨੀਤ ਨਹੀਂ ਦੀ ਹੈਗੀ।
ਉਹ ਨਹੀਂ, ਵੀਕਨੈਸ ਆ ਗਈ ਤੇ ਸਰੀਰ ਵਿੱਚ, ਉਹ ਡਾਕਟਰ ਨੇ ਪੂਰੀ ਕਰਨੀ ਹੁਣ।
ਮੈਂ ਕਰਨ ਨੇ ਚੈੱਕ ਕਰਿਆ ਤਾਂ ਵੀ ਕਿਹਾ ਜਾਂਦਾ ਹੈ,
ਹਾਂ।
ਹਾਂ
ਤੇ ਕਰਨ ਨੇ ਕਹਿੰਦਾ ਖਾ ਕੇ ਦੇਖ ਲੈਂਦੇ ਆ।
ਹਾਂ, ਤੇ ਖਾ ਲਿਆ।
ਇਹ ਤਾਂ ਅਸੀਂ ਦੇਖੀ ਨਹੀਂ।
ਵਧੀਆ ਨਹੀਂ ਤਾਂ
ਉਹ ਤਾਂ ਇਹਦੀ ਆਏ ਨਹੀਂ ਕਹੀਦਾ ਹੁੰਦਾ, ਵਧੀਆ ਨਹੀਂ ਤਾਂ, ਪਰ ਤੁਹਾਡੀ ਜੀਭ ਦਾ ਸਵਾਦ ਕੁਛ ਹੋਰ ਆ, ਅਗਲੇ ਨੇ ਤਾਂ ਬਹੁਤ ਮਿਹਨਤ ਕਰਕੇ ਬਣਾਇਆ।
ਚਲੋ ਹੋਰ ਕੀ ਚੱਕਰ ਹੋਣੀ ਫਿਰ। ਹਾਂ ਨਹੀਂ ਬਸ, ਹਾਂ ਆ ਹਾਂ
ਹਾਂ ਹਾਂ,
ਉਹ ਗੱਲ ਨਹੀਂ ਵੀ ਸਾਨੂੰ ਖਾਣ ਨੂੰ ਨਹੀਂ ਵਧੀਆ ਲੱਗਿਆ, ਹੁਣ ਤਾਂ ਹੈ ਤਾਂ ਸਵਾਦ ਤਾਂ ਪਨੀਰ ਪਿਆ ਵਾ ਤਾਂ ਉਹਦੇ ਵਿੱਚ ਆਪਾਂ ਕਦੇ ਖਾਧਾ ਨਹੀਂ ਨਾ ਸਾਂਬਰ ਸੂੰਬਰ।
ਆਪਾਂ ਨਹੀਂ ਖਾ ਸਕਦੇ। ਹਾਂ ਆਪਾਂ ਹਾਂ ਇਹ ਚਲੋ ਜਿਨ੍ਹਾਂ ਦਾ ਖਾਣਾ ਦਾਣਾ ਉਹੀ ਖਾ ਸਕਦੇ।
ਚਲੋ
ਚਲੋ ਠੀਕ ਆ ਜੀ, ਹੁਣ ਮਿਲਦੇ ਆ ਤੁਹਾਨੂੰ ਗਾਹਾਂ ਚੱਲ ਕੇ।
ਕਹਿੰਦੇ ਵਿੱਕੀ ਆ ਦੇ
ਆਏ ਪੁੱਤ ਪੈਰੀ ਹੱਥ ਲਾਈਦਾ ਹੁੰਦਾ, ਦੇਖ ਕਿਆ ਵਧੀਆ, ਕਿਆ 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 ਇਹ ਫੋਟੋ ਤੋਂ ਸਿਹਤ ਕਿਆ ਮਿਲਦੀ ਆ ਵੀ ਆਪਣੇ ਬਜ਼ੁਰਗਾਂ ਦੇ ਪੈਰੀ ਹੱਥ ਲਾਈਦਾ ਹੁੰਦਾ।
ਬਜ਼ੁਰਗਾਂ ਦੀ ਬਜ਼ੁਰਗਾਂ ਦੀ
ਪਰ ਅੱਜ ਕੱਲ੍ਹ ਤਾਂ ਗੋਡਿਆਂ ਤੱਕ ਵੀ ਮਸੋ ਜਾਂਦੇ ਆ, ਪੈਰਾਂ ਨੂੰ ਤਾਂ ਦੂਰ ਦੀ ਗੱਲ ਆ, ਗਲੇ ਨੂੰ ਛੇਤੀ ਪੈਂਦੇ ਆ। ਚਲੋ ਠੀਕ ਹੈ ਜੀ, ਮਿਲਦੇ ਆ।
ਐਕਟਿਵ ਲਾ ਲੈਂਦੇ ਆ ਗੋਡਿਆਂ ਨੂੰ ਹੱਥ ਮਾੜਾ ਜਿਹਾ ਬਸ ਆਏ ਚਾਚੀ ਬਾਜੀ।
ਹਾਂ ਠੀਕ ਹੈ ਜੀ। ਕੌਣ ਆ ਇਹ? ਕੌਣ ਕਿਆ?
ਕਈਆ।
ਅੱਛਾ, ਇਹਨੂੰ ਇਹ ਫਲ ਫਰੂਟ ਪਛਾਣਨ ਲੱਗ ਗਈ ਜੀ ਵਿੱਚ ਜਿਹੜੇ ਫਲ ਪਏ ਆ।
ਹਾਂ
ਅੰਬ ਅੰਬ।
ਠੀਕ ਹੈ ਜੀ, ਪਹੁੰਚ ਗਏ ਜੀ ਰੀਤ ਦੇ ਨਾਨਕਿਆਂ।
ਅੰਬ
ਮੈਂ ਕੱਲ
ਮਰੀਜ਼ ਮਰੀਜ਼ ਦੀ ਖਬਰ ਲੈਣ ਆ ਗਿਆ ਹੈ।
ਮੈਂ ਤਾਂ ਸੱਚੀ ਗੱਲ ਆ, ਮੈਂ ਸਾਰੇ ਰਾਹ ਉਲਟੀਆਂ ਕਰਦੀ ਆਈ, ਮੇਰਾ ਸਹੀ ਨਹੀਂ ਠੀਕ।
ਫੇਰ ਹੁਣ ਕਿਆ ਬਣੂਗਾ? ਡੈਡੀ ਬੁਲਾ ਦੇ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਪੀਨੇ ਆ ਜੀ ਜੂਸ, ਜੇ ਕਿਸੇ ਪੀਣਾ ਤਾਂ ਆ ਜਾਓ।
ਤੇਰੀ ਨਾਨ ਦਾ
ਮੇਰੀ ਨਣਦ ਹੈ, ਬਿਮਾਰ ਹੈ।
ਆ ਵੀ ਕਹਿੰਦੀ ਹਾਂ ਇਹਦੀ ਨਣਦ ਹੋ ਗਈ ਜੀ ਬਿਮਾਰ ਆ,
ਹਮ,
ਹਾਂਜੀ, ਵਿਚਾਰੀ ਆਈ ਹੈ, ਔਖੀ ਬਹੁਤ ਹੈ ਪਰ।
ਹਾਂ।
ਔਖੀ ਸੌਖੀ ਪਹੁੰਚ ਗਈ।
ਹਾਂਜੀ,
ਤੂੰ ਵੀ ਉਧਰ ਔਖੀ ਹੋ ਗਈ ਸੀ,
ਹੁਣ ਮੈਂ ਹਾਂ
ਮੈਂ ਵੀ ਪਹੁੰਚ ਗਈ ਤੀ ਔਖੀ ਸੌਖੀ।
ਬਹੁਤ ਔਖੀ ਗਈ ਹੈ। ਢਾਈ
ਇਹ ਵੀ ਆਪਣੇ ਪੇਕੇ ਗਈ ਸੀ।
ਹਾਂ
ਢਾਈ ਵਜੇ ਉੱਠ ਕੇ ਦਵਾਈ ਲਿੱਤੀ ਇਹਨੇ, ਫੇਰ ਠੀਕ ਹੋਈ, ਫੇਰ ਗਈ, ਸ਼ਾਮ ਨੂੰ ਆ ਗਈ ਇਹ।
ਮੈਂ ਤਾਂ ਤਿੰਨ ਦਿਨ ਹੋ ਗਏ ਦਵਾਈ ਲੈਂਦੀ ਨੂੰ, ਕੱਲ ਵੀ ਉਲਟੀਆਂ ਤੀਆਂ ਅੱਜ।
ਆਈ ਮੇਰੇ
ਉਹ ਡੈਡੀ ਇੱਕ ਤਾਂ ਮੌਸਮ ਚੇਂਜ ਜਾ ਹੁੰਦਾ ਨਾ, ਉਹਦੇ ਕਰਕੇ
ਮੌਸਮ ਠੀਕ ਹੈ,
ਇੱਕ ਪੇਟ 'ਚ ਇਨਫੈਕਸ਼ਨ ਹੋ ਗਈ, ਉਹ ਲੈਟਿੰਗ ਰਾਹੀਂ ਬਲੱਡ ਆਉਂਦਾ।
ਇੱਕ ਪੇਟ 'ਚ ਇਨਫੈਕਸ਼ਨ ਆ, ਉਹ ਉਹਦਾ ਚੱਕਰ ਉਹ ਚੱਕਰ ਬਹੁਤ ਆ ਵੀ ਚੱਲ ਕੋਈ ਨਹੀਂ, ਦਵਾਈ ਖਾ ਕੇ ਹੀ ਠੀਕ ਹੋਣਾ ਹੁਣ ਤਾਂ।
ਹੋ ਜਾਣਾ ਠੀਕ ਭਾਜੀ।
ਹੌਲੀ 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 ਹੌਲੀ।
ਹਾਂ ਕਿਵੇਂ ਡੈਡੀ ਤੂੰ ਆਪਣੀ ਸਿਹਤ ਦੱਸ ਹੁਣ?
ਉਹ ਮੇਰਾ ਠੀਕ ਹੈ ਹੁਣ, ਮੈਨੂੰ ਲੱਗਦਾ ਵੀ ਆਜੂ ਪਿਸ਼ਾਬ ਹੁਣ ਆਉਣ ਲੱਗ ਜੂ, ਆਹ ਖਾਲੀ ਹੋਣ ਲੱਗਾ ਪੈਪ ਵਿੱਚ ਆ ਦੇਖੋ।
ਹਾਂ,
ਇਹ ਤਾਂ
ਖਲਾਇਆ ਨਹੀਂ ਤੁਸੀਂ ਦੇਖ ਲਓ,
ਮੈਂ
ਖਿਲਾਈ ਨਹੀਂ ਜੀ, ਖਿਲਾ ਲਈ, ਦੁਬਾਰਾ ਲਵਾਈ ਹੈ।
ਖਲਾਇਆ ਨਹੀਂ ਹੈ।
ਕਿਹੜਾ ਦੁਬਾਰਾ
ਨਾ ਨਾ ਹੁਣ ਮੈਂ ਫੋਨ ਕਰਿਆ ਤਾਂ ਤੁਹਾਨੂੰ ਵੀ ਖਿਲਾ ਲਓ।
ਉਹ ਆਇਆ ਨਹੀਂ ਤਾਂ ਡਾਕਟਰ ਜੀ।
ਉਹ ਡਾਕਟਰ ਸਾਹਿਬ ਨਹੀਂ ਤੇ ਆਏ ਜੀ।
ਹਾਂ, ਦਸ
ਅੱਛਾ
ਹਾਂਜੀ
ਵਜੇ ਆਉਂਦਾ।
ਡਾਕਟਰ ਸਾਹਿਬ।
ਹਾਂਜੀ ਹਾਂ, ਸਾਵੇ ਆ ਜਿਹੜੇ ਇਲਾਜ ਕਰ ਦਿੰਦੇ ਵਿਚਾਰੇ।
ਹਾਂ।
ਉਹ ਤੇ ਚੌਵੀ ਨੂੰ ਮੈਂ ਕਢਾਈ ਦੀ ਏ, ਅੱਧਾ ਘੰਟਾ ਵੀ ਨੀ ਮੇਰੇ ਸਾਰਾ ਨਾ
ਤੇ
ਮੈਨੂੰ ਲੱਗਦਾ ਸੁਰਿੰਦਰ ਮੇਰੇ ਨਾਲ ਅੱਜ ਜ਼ਿਆਦਾ ਠੀਕ ਹੈ।
ਪੇਡੂ ਪੇਡੂ
ਹਾਂ ਸੈੱਟ ਆ।
ਗੱਲਾਂ ਦੇਖ।
ਪਾੜਨੇ ਵਾਲਾ ਹੋ ਗਿਆ। ਮੈਂ ਤਾਂ ਫਿਰ ਜਦੀ ਬੁਲਾ ਕੇ ਲਿਆ ਬਾਪੂ ਨੂੰ, ਉਹ ਕਹਿੰਦਾ ਮੈਂ ਸ਼ਾਮ ਨੂੰ, ਮੈਂ ਬਾਪੂ ਨੂੰ ਜਾਈ।
ਮੈਂ ਵੀ ਦਵਾਈ ਲੈ ਕੇ ਹਟੀ ਆ, ਡੈਡੀ ਨੂੰ ਪੁੱਛ ਲੈ।
ਮੇਰੀ ਜੇ ਮੇਰੀ ਗੱਲ ਹੁੰਦੀ ਮੈਂ ਸ਼ਾਮ ਨੂੰ ਭੇਜਣਾ ਤੁਹਾਨੂੰ।
ਲੈ ਮੇਰਾ ਰਾਟ ਪੈਂਦਾ ਤਾ ਇੱਥੇ।
ਹਾਂ ਰਾਤ ਡੈਡੀ ਉਨਾ ਤੰਗ ਤਾਂ ਨਹੀਂ ਹੋਇਆ ਜਿੰਨਾ ਚਿਰ ਤੇਰਾ ਪਹਿਲਾਂ ਲੈ ਕੇ ਗਿਆ ਹਸਪੀਟਲ 'ਚ।
ਅੱਧਾ ਭਾਜੀ, ਮੈਂ ਤੁਹਾਨੂੰ ਦੱਸਦੀ ਆ, ਸਾਢੇ ਬਾਰਾਂ ਕਢਾਈ ਨਾਲ ਹੀ ਇੱਕ ਵਾਰ ਨੂੰ ਲਵਾ ਲਈ।
ਹੈਂ ਹੂੰ ਹੂੰ
ਅੱਧੇ ਘੰਟੇ 'ਚ ਕਿਹੜਾ ਬਾਥਰੂਮ ਆਉਣਾ ਤਾਂ ਕਿਹੜਾ ਤੰਗ ਹੋਣਾ ਤਾਂ ਦਿਮਾਗੀ ਤੌਰ ਤੇ ਬਸ।
ਇਹ ਪਾਣੀ ਨਹੀਂ ਪੀਂਦਾ, ਦਿਮਾਗ ਦੇ ਨਹੀਂ, ਪਾਣੀ ਪੀਂਦਾ, ਉਹ ਜ਼ੋਰ ਪੈਂਦਾ ਪੇਡੂ।
ਡੈਡੀ ਕੋਈ ਅਸੀਂ ਅਲਟਰਾਸਾਊਂਡ ਕਰਾਉਣ ਜਾਂਦੇ ਕਿਤੇ ਵੀ, ਮੰਨ ਕੇ ਚਲੋ
ਹਾਂ ਹਾਂ
ਲਾਡੋ।
ਡਾਕਟਰ ਸਾਨੂੰ ਕਹਿੰਦਾ ਨਾ ਵੀ ਬਾਥਰੂਮ ਦਾ ਪ੍ਰੈਸ਼ਰ ਬਣਾਓ, ਇੱਕ ਲੀਟਰ ਪਾਣੀ ਪਿਲਾਉਂਦਾ ਉਹ, ਫੇਰ ਵੀ ਦੋ- ਡੇਢ ਘੰਟੇ ਉੱਥੇ ਘੁੰਮੀ ਜਾਂਦਾ ਤਾਂ ਵੀ ਨਹੀਂ ਬਾਥਰੂਮ ਦਾ ਪ੍ਰੈਸ਼ਰ ਬਣਦਾ।
ਹਾਂ ਬਹੁਤ। ਦੋ
ਤੁਹਾਡਾ ਅੱਧੇ ਘੰਟੇ 'ਚ ਬਣ ਗਿਆ।
ਦੋ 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 ਲੀਟਰ
ਚਾਹੇ ਦੋ ਦੋ ਲੀਟਰ ਤਾਂ ਤੇ ਪੈਪ ਖਲਾਉਣ ਤੋਂ ਬਾਅਦ ਦੋ ਲੀਟਰ ਪਾਣੀ
ਇਹ ਮੈਂ
ਸਹੀ ਗੱਲ ਆ, ਜਦ ਵੀ ਡੈਡੀ ਦੇ ਪੈਪ ਲੱਗਿਆ ਤਾਂ
ਥੋੜ੍ਹਾ ਪੀ ਲਿਆ ਹੁੰਦਾ।
ਹਾਂ ਹਾਂ
ਜਿਵੇਂ ਉਹ ਗੱਠ ਜੀ ਨਹੀਂ ਬੰਨ ਦਿੰਦੇ ਡੈਡੀ ਤੇ ਉਹ ਵੀ ਨਹੀਂ ਸੀ ਬਰਦਾਸ਼ਤ ਹੁੰਦਾ।
ਹੂੰ ਉਹ ਤਾਂ ਗੱਲ ਵੱਖਰੀ ਹੈ, ਮੈਂ ਉਹ ਗੱਲ ਕਰਦਾ ਵੀ ਅੱਧੇ ਘੰਟੇ ਦੇ ਵਿੱਚ ਬਾਥਰੂਮ ਦਾ ਪ੍ਰੈਸ਼ਰ ਨਹੀਂ ਬਣਦਾ।
ਬਹੁਤ ਆ। ਇਹਦਾ ਪੇ ਪੇਡੂ ਝੱਲਦਾ ਨਹੀਂ ਹੈ, ਕਈ ਦੇ ਝੱਲ ਲੈਂਦੇ ਆ।
ਇਹਨਾਂ ਦਾ ਅੰਦਰੋਂ ਜਿਹੜਾ ਸਿਸਟਮ ਆ, ਉਹ ਜਦ ਜਵਾਨੀ ਪਹਿਰਾ ਤਾਂ ਉਹਨੇ ਪੱਟਿਆ ਹੋਇਆ,
ਚਲੋ ਕੋਈ ਨਹੀਂ।
ਹੂੰ।
ਹੂੰ, ਸੱਚੀ ਗੱਲ।
ਉਹ ਸਾਰਾ ਸਿ- ਉਹ ਹਿੱਲਿਆ ਹੋਇਆ।
ਇਹ ਲਿਆ ਜੋ
ਜੇ ਹੁਣ ਉਹ ਕਹੇ ਆਪਾਂ ਪੇਡੂ ਝਾਲ ਝੱਲ ਲਓ, ਝੱਲ ਨਹੀਂ ਸਕਦਾ।
ਚੱਲਦਾ ਨਹੀਂ। ਮੈਂ ਮੈਂ ਕਿਹਾ ਰਾੜ ਪੈ ਗਿਆ
ਹੂੰ
ਮ- ਜਵਾਨੀ ਪਹਿਰਾ ਫਿਰ ਚੜਾਂ ਵੀ ਬਹੁਤ ਮਾਰੀਆਂ ਸੀ,
ਮੈਂ
ਹੂੰ
ਕਾਹਦੀ ਛੜਾ ਮੈਂ ਮੈਂ ਕਿਹੜਾ ਨੱਚਦਾ ਰਿਹਾ।
ਚੱਲਦੀਆਂ ਤੀਆਂ ਜਦ ਵਾਹ ਵਾਹ
ਨਹੀਂ।
ਠੰਡਾ ਪੀਣਾ ਨੂਰ?
ਹਰੇਕ ਹੀ ਕਰਦਾ।
ਹਰੇਕ ਹੀ ਕਰਦਾ।
ਹਾਂ, ਜਵਾਨੀ ਜਵਾਨੀ ਪਹਿਲੇ ਹਰੇਕ ਹੀ ਕਰਦਾ,
ਇਹਦਾ ਜਵਾਨੀ ਦੇ ਵਿੱਚ ਨਾ ਰੱਬ ਯਾਦ ਆਉਂਦਾ,
ਕੋਈ ਪਤਾ ਨਹੀਂ ਹੁੰਦਾ।
ਨਾ ਕੋਈ ਬਿਮਾਰੀ ਯਾਦ ਆਉਂਦੀ ਹੈ। ਜਿਉਂ ਜਿਉਂ ਉਮਰ ਢਲੀ ਜਾਂਦੀ ਫਿਰ ਸਭ ਕੁਝ ਦਿਖਣ ਲੱਗ ਜਾਂਦਾ, ਫਿਰ ਰੱਬ ਵੀ ਯਾਦ ਆਉਂਦਾ।
ਇਹ ਤਾਂ ਸਭ ਕੁਝ ਦਿਖਦਾ ਵੀ ਮਹਾਰਾਜ ਸਭ ਕੁਝ। ਪਹਿਲਾਂ ਮਹਾਰਾਜ ਦਾ ਨਹੀਂ ਪਤਾ ਲੱਗਦਾ ਕਿੱਥੇ ਹੈ।
ਹਾਂ ਹਾਂ ਹਾਂ
ਸਹੀ ਗੱਲ ਆ, ਬੰਦੇ ਦੇ ਜਾਣ ਤੋਂ ਬਾਅਦ ਵੀ ਕੁਛ ਪਤਾ
ਨਾ।
ਜਦ ਰੋਗ ਲੱਗਦੇ ਫੇਰ ਪਤਾ ਲੱਗਦਾ ਵੀ
ਮੈਨੂੰ ਫੇਰ।
ਲਓ ਜੀ, ਅਹ ਬਾਪੂ ਵੀ ਪਹੁੰਚ ਗਿਆ।
ਹੈਗਾ ਮਹਾਰਾਜ।
ਅਹ ਡੈਡੀ ਦਾ ਛੋਟਾ ਭਾਈ ਕਿ ਬੜਾ?
ਬੜਾ ਜੀ ਬੜਾ।
ਬੜਾ ਬਾਪੂ ਤਾਂ ਹੀ ਬਾਪੂ ਕਹਿੰਦੇ। ਲੈ ਬੁਲਾ ਬਾਪੂ ਫਤਿਹ ਫਿਰ।
ਹਾਂ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂ
ਹੋਰ ਕਿਵੇਂ ਆ ਸਿਹਤ?
ਹਾਂ, ਠੀਕ ਹੈ।
ਹਾਂ, ਫਸਲ ਬਾੜੀ ਵੱਢ ਲਈ ਕਿ ਨਹੀਂ?
ਫਸਲ ਵਾਲੀ ਬਣ
ਝਾੜ ਆਇਆ ਵਧੀਆ
ਝਾੜ ਸੋਹਣਾ ਆਇਆ, ਬਹੁਤ ਵਧੀਆ ਆ।
ਐਤਕੀ ਤਾਂ ਮਹਾਰਾਜ ਦੀ ਕਿਰਪਾ ਸਾਰੇ ਪਾਸੇ ਹੀ, ਸਾਰੇ ਪੰਜਾਬ 'ਚ।
ਹਾਂ ਹਾਂ,
ਜਾਣੀ ਗੜੇ ਗੁੜੇ ਜੇ ਤਾਂ ਪਏ ਵੀ ਆ, ਫੇਰ ਵੀ ਚੱਲ
ਬਸ।
ਬਚਾਓ
ਵੀ ਪਿਛਲੇ ਸਾਲ ਨਾਲ ਤੇ ਤਾਂ ਸ- ਸਹੀ ਹੋ
ਬਚਾਓ।
ਹਾਂ ਹਾਂ ਹਾਂ,
ਸਹੀ ਹੋ ਬਚਾਅ ਹੋ ਗਿਆ।
ਹੂੰ,
ਜੀਬੂ ਦਾ ਝਾੜ ਆਇਆ
ਹੂੰ
ਵਧੀਆ ਚਲ ਠੀਕ।
ਲਾਲਾ, ਮੈਂ ਬਸਾਰ ਸੂ ਕਰਿਆ ਕੋਈ ਕੋਈ
ਹਾਂ,
ਚੱਲ ਵਧੀਆ ਉਹ।
ਤਾਂ ਵੀਹ ਦਾ ਵਿੱਚ ਤਾਂ ਬੱਚ- ਕੋਈ ਕਹਿੰਦਾ ਪੱਚੀ ਛੱਬੀ ਦਾ ਵੀ ਹੈ।
ਹਾਂ, ਕਈਆਂ ਦੇ ਹੈ- ਹੋਊਗੇ।
ਆਹੋ,
ਸਾਡੇ ਅਸੀਂ- ਸਾਨੂੰ ਤਾਂ ਸਾਡੇ ਜਿਹੜੇ ਕੋਠੇ 'ਚ ਦਾਣੇ ਆਏ ਆ, ਸਾਨੂੰ ਤਾਂ ਉਹਦਾ ਭਾਅ ਹੈ।
ਉਹਦਾ ਹੀ ਭਾਅ ਹੈ। ਹਾਂ,
ਕਿਸੇ ਦੇ ਚਾਹੇ
ਝੂਠ ਵੀ ਮਾਰਦੇ ਆ ਜਿਹੜੇ ਜਾਂਦੇ ਨਹੀਂ, ਜਿਹੜੇ ਖੇਤਾਂ 'ਚ ਨਹੀਂ ਜਾਂਦੇ ਉਹ ਝੂਠ ਮਾਰਦੇ ਆ।
ਆਹ ਚਲੋ ਵਧੀਆ, ਆਪਣਾ ਲਾਗਾ ਰੱਖਦਾ ਵਧੀਆ।
ਉਹ ਚੱਲ ਬਾਪੂ,
ਆੜ੍ਹਤੀਆਂ ਕੋਲ ਝੂਠ ਮਾਰੀ ਜਾਂਦੇ ਆ।
ਹਾਂ।
ਉਹ ਪਤਾ ਗੱਲ ਹੁੰਦੀ ਨਾ, ਦੇਖ ਵੀ ਵੱਢ ਕੇ ਡੇਢ ਕਿੱਲੇ ਦੀ ਲੈ ਜਾਣੀ, ਉੱਥੇ ਕਿੱਲੇ ਹੀ ਦੱਸੀ ਜਾਣਾ, ਆਪੇ ਛੱਬੀ ਸਤਾਈ ਕਿੱਲੋ ਜੋ ਕੁਆਂਟਲ ਜੁਕ ਜਾਣੀ ਉੱਥੇ।
ਆਹੋ। ਹਾਂ
ਹਾਂ।
ਪਤਾ ਹੀ ਨਹੀਂ ਹੁੰਦਾ ਖੇਤ ਗਲੀ ਨਹੀਂ ਹੁੰਦੇ।
ਮੇਰੀ ਗੱਲ ਸੁਣ, ਪਤਾ ਇਹ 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 ਇੱਕ ਕਹਾਵਤ ਜੀ ਬਣੀ ਹੋਈ ਹੈ ਵੀ ਜੇ ਤਾਂ ਅਸੀਂ ਝਾੜ ਦੱਸਣਾ ਹੈ ਤਾਂ ਜ਼ਮੀਨ ਅਸੀਂ ਦੱਸਣੀ ਘੱਟ, ਜਾਂ ਵਾਢੀਆਂ ਨੂੰ ਪੈਸੇ ਦੇਣੇ ਆ ਫਿਰ ਨਾ ਫਿਰ ਘੱਟ ਦੱਸਣੀ ਹੈ, ਤਾਂ ਉਹਦੇ ਵੀ ਘਟਾ ਦੇਣੀ।
ਹਾਂ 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 ਹਾਂ। ਇਹ ਗੱਲ
ਜੇ ਡੇਢ ਕਿੱਲਾ ਵੱਢ ਕੇ ਲੱਗੇ ਉੱਥੇ ਜਾ ਕੇ ਕਿੱਲਾ ਦੱਸੀ ਜਾਣਾ।
ਆਪਣੇ ਛੇ ਛੇ ਵੀ ਗਿਆ ਹੁੰਦਾ ਜਦ ਤੱਕ ਕਹਿੰਦਾ ਮੁੰਡਾ ਦੇਖਣਾ ਉਹਨੇ, ਫਿਰ ਤਾਂ ਇਹ ਕਹਿੰਦਾ ਐ ਤੁਮ ਉਹ ਉੱਥੇ ਤਾਂ ਕੰਮ ਨਹੀਂ ਹੋਇਆ।
ਹਾਂ। ਆਹ।
ਹਾਂ,
ਕੱਲ ਕਹਿੰਦਾ ਕੰਪੈਨ ਨੇ ਵੱਢਣੀ ਆ, ਉਹ ਆ ਇੰਨੀ ਕਿਹਾ ਤਾਂ।
ਇੰਨੀ ਕੀ।
ਉਹ ਸਾਰੇ ਆਕਣੀ ਹੁੰਦਾ, ਸਾਰੇ ਆਕਣੀ ਹੁੰਦਾ।
ਹਾਂ ਹੈਂ, ਕਹਿੰਦਾ ਫਿਰ ਤਾਂ ਹੱਥ ਮਾਰੂਗਾ, ਆਹ ਟੱਕ ਸਾਡਾ ਹੀ ਹੈ।
ਆਪਾਂ ਕੋਠੇ ਪਰ ਅਸੀਂ ਵੀ ਸਾਡੇ ਹੀ ਟੱਕ ਹੈ, ਅਸੀਂ ਵੀ ਕੋਠੇ ਪਰ ਖੜ ਕੇ ਹੱਥ ਘੁਮਾ ਦਿੰਦੇ ਸਾਰਿਆਂ ਨੂੰ ਵੀ ਉਹ ਤੱਕ ਭਾਈ ਸਾਡੀ ਉਹ ਜ਼ਮੀਨ ਹੈ, ਹੈ ਤਾਂ ਚਾਹੇ ਚਾਚੇ ਤਾਇਆਂ ਦੇ ਵਿੱਚ ਸਾਡੇ ਭਾਈਚਾਰੇ ਦੀ ਉਹ ਹੈ।
ਹਾਂ
ਗੱਲ ਤਾਂ ਆਈ ਹੈ।
ਹਾਂ
ਹੈ ਫਿਰ ਉਹ ਇਹ ਤਾਂ ਗੱਲਾਂ ਪੁਰਾਣੇ ਸਮੇਂ ਤੱਕ ਨਹੀਂ ਚੱਲਦੀਆਂ, ਇੱਕ ਨਹੀਂ ਚੱਲਦੀਆਂ ਰਹਿਣੀਆਂ।
ਹਾਂ।
ਚੱਲ ਕੋਈ ਨਹੀਂ।
ਨਾ ਟੀਨਾ ਤੋਂ ਕਿਵੇਂ ਗਿਰ ਗਿਆ ਬਾਈ?
ਹਾਂ
ਬਾਈ ਟੀਨਾ ਪਰ ਤੇ ਗਿਰ ਗਿਆ, ਵਜਨ ਜ਼ਿਆਦਾ ਤਾ
ਹਾਂ
ਹਾਂ
ਬਾਈ, ਇੱਕ ਅੱਧੀ ਟੀਨ ਪਰ ਪੁੱਠਾ ਸਿੱਧਾ ਪੈਰ ਕਿਤੇ ਰੱਖ ਹੋ ਗਿਆ,
ਹਾਂ।
ਹਾਂ।
ਬਸ ਵਿੱਚ ਨੂੰ ਨਿਕਲ ਗਿਆ ਉਹ।
ਲੈ
ਲੈ,
ਹਾਂ, ਟੀਨ ਟੁੱਟ ਗਈ।
ਟੁੱਟੀ।
ਉਹ
ਭਾਰੀ ਆ ਉਹ।
ਸੱਟ ਨਹੀਂ ਲੱਗੀ ਜਾਂਦੇ?
ਬਚਾਓ ਨਹੀਂ, ਸੱਟ ਤਾਂ ਨਹੀਂ ਲੱਗੀ, ਉਹ ਸਰੀਰ ਠੁੱਕ ਗਿਆ ਥੱਲੇ ਗਿਰਨ ਨਾਲ।
ਆਹੋ।
ਉਹਨੇ ਹੀ ਪਾਈਆਂ ਸੀ
ਬਾਕਣੀ ਬਸ
ਹਾਂ, ਆਹੋ।
ਟੀਨਾਂ ਤੇ ਆਪੇ ਪਾਈਆਂ ਟੀਨਾਂ ਵੀ। ਹਾਂ
ਉਹ ਲੱਖ ਰੁਪਇਆ ਬਚਾਉਂਦੇ ਬਚਾਉਂਦੇ ਆਪਣੇ ਪਰੇ ਲਾ ਲੈਣਾ ਤਾਂ ਮਹਾਰਾਜ ਦੀ ਦਇਆ ਨਾਲ ਬਚਾਅ ਹੋ ਗਿਆ।
ਹਾਂ। ਲੈ
ਫਿਰ
ਹਾਂ,
ਦੱਸ, ਅੰਦਰ ਪਾਈਆਂ ਟੀਨਾਂ ਸੌਖੀ।
ਸਰੀਰ ਠੁਕਿਆ ਤਾਂ ਲੋਟ ਨਾ, ਸਾਡੇ ਮੰਗਾ ਗਿਰਿਆ ਜਿੱਦਾਂ ਲੋਟ ਹੀ ਨਹੀਂ ਹੋਇਆ।
ਹੂੰ, ਵੀਰਾ ਵੀ
ਚੱਲ ਹੌਲੀ ਹੌਲੀ।
ਬਾਹਲੇ ਬਾਹਲੇ। ਹਾਂ।
ਇਹ ਦਰਖਤ ਤੋਂ ਗਿਰ ਗਿਆ ਤਾਂ ਵੀ।
ਹੂੰ।
ਹਾਂ।
ਡੰਡਾ ਠੀਕ ਹੀ ਨਹੀਂ ਹੋਇਆ ਵੀਰਾ ਬਸ।
ਹੂੰ।
ਚੱਲ ਬਾਕੀ ਦੁੱਖ ਸੁੱਖ ਕਰਮਾਂ ਦੇ ਹੁੰਦੇ ਆ,
ਹੂੰ।
ਬਾ ਕਰਨਾ
ਕਰਮਾ ਹੈ ਇਹ ਤਾਂ
ਠੀਕ ਹੈ ਨਾ,
ਗੱਲ ਤਾਂ ਹੈ।
ਜਿਹੜੇ ਪਾਈ।
ਵੀ ਮਹਾਰਾਜ ਸਾਰਿਆਂ ਨੂੰ ਸਹੀ ਸਲਾਮਤ ਰੱਖੇ।
ਹਾਂ।
ਬਸ।
ਹਾਂ, ਚੱਲ ਕੋਈ ਨਹੀਂ।
ਹੂੰ।
ਬਾਪੂ ਕਹਿੰਦਾ ਮੈਂ ਅਮਰੀਕਾ ਕੈਨੇਡਾ ਜਾਣਾ। ਮਹਾ ਅਮਰੀਕਾ ਕੈਨੇਡਾ ਭਾਈ ਜਿਹੜੇ ਬੁੜੇ ਗਏ ਵੇ ਉਹਨਾਂ ਨੂੰ ਪੁੱਛ ਕੇ ਦੇਖ ਲੈ, ਜਿਹੜੇ ਬੁੜੇ ਗਏ ਵੇ ਉਹਨਾਂ ਨੂੰ ਪੁੱਛ ਕੇ ਦੇਖ ਲੈ ਅਮਰੀਕਾ ਕੈਨੇਡਾ।
ਹੋਰ ਮੜਾ ਜਾਇਆ ਵੀ ਦੇਖ ਆਈਏ। ਉਹ ਕੋਲੋਂ ਕਹਿੰਦੇ ਕਹਿ ਜਾਂਦੀ।
ਮੈਂ ਤਾਂ ਤੈਨੂੰ ਵੀਡੀਓ ਰਾਹੀਂ ਉਹ ਪਹੁੰਚਾ ਸਕਦਾ ਅਮਰੀਕਾ ਕੈਨੇਡਾ।
ਆਏ ਹਾਏ, ਕਹਿੰਦਾ
ਕੈਦ ਆ ਤਾਂ ਕੈਦ ਕੈਦ।
ਹੈ।
ਮਿੱਠੀ ਗਿਆ ਦਾ ਮਿੱਠੀ।
ਆਓ ਦੱਸਦੇ ਆਪਣੇ ਆਹ ਹਰਪਾਲ ਕੇ ਇਹ ਵੀ ਕਹਿੰਦਾ ਕਿੱਥੇ ਉੱਥੇ ਫਸ ਗਏ ਜਾਣਾ।
ਹਾਂ।
ਉਹ ਕਹਿੰਦਾ ਮੈਂ ਉੱਥੇ ਬਜ਼ੁਰਗਾਂ ਵਾਸਤੇ ਬਹੁਤ ਔਖਾ,
ਇੱਕ ਨਹੀਂ।
ਹਾਂ,
ਹੂੰ
ਨਿਆਣੇ ਤਾਂ ਜਿਹੜੇ ਆਪਣੇ ਸਾਰੇ ਕੰਮਾਂ ਕਾਰਾਂ ਤੇ ਚੱਲ ਜਾਂਦੇ ਆ, ਫਿਰ ਘਰ ਦੇ ਵਿੱਚ ਰਹਿਣਾ, ਬਾਹਰ ਨਹੀਂ ਨਿਕਲ ਸਕਦੇ, ਅੰਗਰੇਜ਼ੀ ਆਉਂਦੀ ਨਹੀਂ ਸਾਡੇ
ਹੂੰ। ਬਸ।
ਤੇ ਕਾਹਦਾ ਬਾਹਰ ਆ ਬਗੇ
ਬਾਬਿਆਂ ਨੂੰ,
ਬੋਲੀ ਆਉਂਦੀ ਨਹੀਂ, ਬੋਲੀ
ਹੈ।
ਬੋਲੀ ਉੱਧਰਲੀ ਆਉਂਦੀ ਨਹੀਂ, ਅੰਗਰੇਜ਼ੀ ਆਉਂਦੀ ਨਹੀਂ, ਬਸ ਫਿਰ ਗੂੰਗੇ ਹੋ ਕੇ ਬਸ ਹਾਂ,
ਬਾ ਗੁੰਗੇ ਕੋਈ ਟਾਈਮ ਕੱਢਣਾ ਫਿਰ।
ਬੈਠੇ ਰਹੋ ਬਸ।
ਬੈਠੇ ਰਹੋ। ਫਿਰ ਫਿਰ ਪੰਗਾ ਛਿੜਾ, ਫਿਰ ਕਹਿੰਦੇ ਵੀ ਕਿੱਥੇ ਫਸ ਗਏ,
ਹੂੰ।
ਹੂੰ।
ਇਹਦੇ ਨਾਲ ਤਾਂ ਘਰੇ ਠੀਕ ਤੇ ਕਦੇ ਬਾਪੂ ਇੱਥੇ ਆ ਗਿਆ।
ਆ ਬੇਦਾ ਵੀ ਕਹਿੰਦਾ ਮੈਂ ਹੁਣ ਨਹੀਂ ਜਾਂਦਾ, ਬੇਦਾ ਹੋ ਗਿਆ ਨਾ, ਕਹਿੰਦਾ ਹੁਣ ਨਹੀਂ ਜਾਂਦਾ।
ਹਾਂ। ਹੂੰ, ਤਾਂ ਜਾਇਆ।
ਬਸ ਤਾਂ ਡੈਡੀ ਨੇ ਕੱਪੜੇ ਪਾਏ ਨਹੀਂ।
ਆ
ਆ ਗਈ ਸੰਦੀਪ ਭਾਈ।
ਆ ਗਈ, ਆ ਗਈ ਪੌਣੀ।
ਹਾਂ, ਆ ਆ ਕੇ ਉਹ
ਇਹ ਠੀਕ ਹੈ, ਕਿਆ ਕਰੇ, ਮੈਂ ਗੱਡੀ 'ਚ ਬੈਠਣਾ ਹੈ।
ਆ ਬਾਂਹ ਦਾ ਖਿਲੀ ਬੁੜੀ ਪਈ ਆ ਪਰਲੇ ਪਾਸੇ ਤੇ।
ਆ ਕੋਈ ਨਹੀਂ, ਆ
ਕਿੱਥੇ?
ਉਹ ਆ ਤਾਂ ਉਹ ਤਾਂ ਕੋਈ ਨਹੀਂ, ਮੇਰੀ ਗੱਲ ਸੁਣ ਬਾਪੂ, ਆ ਫੂਹੀ ਕਿ ਕਿਆ ਜਿਹੜਾ ਨੌ ਲੱਤਾਂ ਦਾ ਤਾਂ ਹੈ
ਹਾਂ, ਕੋਈ
ਪੌਣੀ ਪੌਣੀ ਕਹਿੰਦਾ
ਫੋਨ।
ਆ ਬਾਪੂ ਵੀ ਦਾਗ ਪਾਈ ਫਿਰਦਾ ਕਮੀਜ਼ ਤੇ।
ਮੈਂ ਤਾਂ ਇੱਕ ਨੇ ਰੋਜ਼ ਨਹੀਂ ਕੰਮ,
ਉਹ ਘਰ ਦੇ ਕੰਮ ਅਗਲਾ ਕਬੀਲਦਾਰ ਆ, ਡੰਗਰ ਬੱਚੇ ਰੱਖੇ ਵੇ ਆ, ਸਭ ਕੁਛ।
ਮੇਰਾ ਰੋਜ਼ ਨਹੀਂ ਕੰਮ ਭਾਈ।
ਹਾਂ
ਐ ਤਾਂ ਫਿਰ ਸਵੇਰੇ ਨਹਾ ਲੈਂਦਾ ਮੇਰਾ ਬਾਪੂ, ਗੁਰਦੁਆਰੇ ਜਾਂਦਾ,
ਨਾ ਨਾ ਤਾਂ ਲੰਨਾ ਹੁਣ ਗੁਰਦੁਆਰੇ ਦਾ।
ਅੱਛਾ,
ਫੇਰ ਕੰਮ ਕਰਦਾ, ਕੱਖ ਕੁੱਖ ਵਢਵਾਉਂਦਾ।
ਹੂੰ
ਚੱਲ ਕਬੀਲਦਾਰ ਕਬੀਲਦਾਰੀ ਇਹਨੂੰ ਕਹਿੰਦੇ।
ਆਓ ਜੀ ਆਓ।
ਚੱਲ ਨਾਨੇ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ।
ਬਾਪੂ ਤੂੰ ਅੱਗੇ ਨਾਲੋਂ ਤਕੜਾ ਹੋ ਗਿਆ ਹਨਾ,
ਹਾਂ ਹਾਂ, ਮੈਨੂੰ ਰੇ ਕੇ ਕਹੀ ਜਾਂਦਾ
ਹਾਂ,
ਕਿਆ ਜੀ?
ਤਕੜਾ ਹੋ ਗਿਆ ਅੱਗੇ ਨਾਲੋਂ।
ਤਗੜਾ ਹੈ।
ਨਾ, ਰੇ ਕੇ ਕਹਿੰਦਾ
ਲੈ
ਦੇਖ ਢਿੱਡ
ਮੈਂ ਖਰਾਕ ਖਾਈ ਦੀ ਹੈ।
ਹਾਂ, ਐਵੇਂ ਐਗੇ ਏਦਾਂ ਥੋੜਾ ਤਕੜੇ ਹੋ ਹੁੰਦਾ ਕਾ
ਆ ਖਰਾਕ ਖਾਈ ਦੀ ਹੈ।
ਨਹੀਂ ਹੋ ਗਿਆ ਅੱਗੇ ਨਾਲੋਂ ਫਰਕ ਤੇਰਾ ਬਹੁਤ,
ਭਾਈ, ਪੂਰਾ
ਹੈਗਾ ਮੈਨੂੰ ਬ੍ਰੇਕ ਕਹਿੰਦਾ ਵੀ ਢਿੱਡ ਭਾਰੀ ਹੋ ਗਿਆ।
ਵਿੱਚ ਨੂੰ ਬਹੁਤ ਸੁੱਕ ਗਿਆ ਤਾਂ ਤੂੰ।
ਬਾਪੂ, ਉਹ ਮੋਟਾਪਾ ਕੰਟਰੋਲ ਕਰ ਥੋੜਾ ਜਿਹਾ, ਉਮਰ ਚ ਠੀਕ ਨਹੀਂ ਹੈਗਾ।
ਬਾਹਲਾ ਹੋ ਗਿਆ ਮੋਟਾਪਾ।
ਹਾਂ
ਨਾ ਮੋਟਾਪਾ ਦਾ ਬਾਬਾ ਹੈਂ,
ਡੈਡੀ ਦਾ ਢਿੱਡ ਚਲੇ ਗਿਆ, ਡੈਡੀ
ਹਾਂ
ਲੈ ਖਤਮ,
ਦਾ ਢਿੱਡ ਬਹੁਤ ਆ,
ਮੈਂ ਤਾਂ ਬਹੁਤ ਘੁੰਮਿਆਗਾ, ਮੈਂ ਹੌਲਾ ਕਰਦਾ
ਖਤਮ ਹੋ ਗਿਆ।
ਇਹ ਦਵਾਈ ਨੇ ਅਸਰ ਕਰਿਆ ਹੋਇਆ।
ਬਈ। ਹਾਂ
ਇਹ ਦਾਰੂ ਵੀ, ਦਾਰੂ ਛੱਡੇ ਤੇ ਵੀ ਹੋ ਜਾਂਦਾ ਕੰਮ ਇਹ, ਠੀਕ ਹੈ।
ਹਾਂ
ਹਾਂ, ਦਾਰੂ ਛੱਡੋ ਬਈ ਸਰ। ਦੇਖ, ਇਹ ਚੀਜ਼ ਗਲਤ ਆ ਨਾ ਜਿਹੜੀ ਗਲਤ ਆ।
ਹਾਂ
ਸ- ਸਰਕਾਰ ਨੇ ਲਿਖਿਆ ਵਾ ਨਾ ਦਾਰੂ ਪੀਣਾ ਸਿਹਤ ਲਈ ਹਾਨੀਕਾਰਕ ਹੈ।
ਹਾਂ
ਹਾਂ
ਹੈਂ, ਲੋਕ ਲੋਕ ਫੇਰ ਵੀ ਪੀ ਜਾਂਦੇ ਆ।
ਪਰ ਠੇਕੇ ਕਾਹਤੇ ਲਾਏ ਹੋਏ ਸਰਕਾਰ ਨੇ? ਨਹੀਂ ਨਹੀਂ,
ਹਾਂ
ਹੈਂ,
ਸਰਕਾਰ ਨੇ ਲਿਖ ਕੇ ਜ਼ਰੂਰ ਲਾਇਆ ਹੋਇਆ ਬੋਤਲਾਂ ਤੇ,
ਹਾਂ ਹਾਂ।
ਹਾਂ ਹਾਂ
ਫਿਰ ਠੇਕੇ ਕਾਹਤੇ ਨਹੀਂ ਬੰਦ ਕਰਦੀ ਸਰਕਾਰ?
ਇਹ ਗੱਲ ਨਹੀਂ ਕਰਦੀ, ਕਹਿੰਦੇ ਪੀਓ।
ਇਹ ਹੁਣ ਮੈਂ ਪੁੱਛੂੰਗਾ, ਜਿੱਦਣ ਮੈਂ ਮੁੱਖ ਮੰਤਰੀ ਬਣ ਗਿਆ ਮੈਂ ਉਦਣ ਦੇਖੂੰਗਾ, ਜਾਂ ਮੈਂ ਐਮ ਐਲ ਏ ਬਣ ਗਿਆ ਜਾਂ ਐਮ ਪੀ ਬਣ ਗਿਆ, ਫੇਰ ਮੈਂ ਗੱਲ ਕਰੂੰਗਾ,
ਅਸੀਂ ਵੀ ਕਹਾਂਗੇ ਸਾਡਾ ਭਾਈ ਬਰੋੜਾ ਮੁੱਖ ਮੰਤਰੀ
ਫੇਰ ਮੈਂ ਮੁੱਦਾ ਮੁੱਦਾ ਠਾਲੂੰਗਾ ਮੈਂ।
ਹਾਂ, ਅਜੇ ਜਿਹੜਾ ਇੰਸਪੈਕਟਰ ਡੀਜੀਪੀ ਉਹਦਾ ਛੱਡ ਕੇ ਵੋਟਾਂ 'ਚ
ਹਾਂ।
ਮੇਰਾ
ਖੜੇ ਆ।
ਲੈ
ਉਹ ਆ ਬਹੁਤ ਬਾਪ ਦੇਖੋ, ਜੇ- ਜੇ ਕਈ ਉਹ ਕਈ ਚੰਗੇ ਲੋਕ ਵੀ ਖੜਦੇ ਆ, ਪਰ ਉਹਨਾਂ ਦੀ ਸਪੋਰਟ ਵੀ ਕਰਨੀ ਚਾਹੀਦੀ ਹੈ ਸਾਨੂੰ।
ਡੀਜੀਪੀ ਦਾ ਪਹਿਲਾਂ, ਹਾਂ,
ਹਾਂ
ਹਾਂ, ਜੇ ਹੁਣ ਜਿਹੜਾ ਸਾਨੂੰ ਨਿਰੋਪਰੀ ਪਤਾ ਹੀ ਹੈ ਵੀ ਭਾਈ ਇਹ ਬੰਦਾ ਗਲਤ ਹੈ, ਉਹ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖੋ ਬਸ।
ਹਾਂ
ਆਹ ਚੰਗੀ ਸਰਕਾਰ ਚੁਣੋ।
ਹੁਣ ਤਾਂ ਨਾ ਦੁਨੀਆ ਬਹੁਤ ਸੁਧਰ ਗਈ,
ਡੀਜੀਪੀ ਦਾ ਉਹਦੇ ਤੇ ਅਸਤੀਫਾ ਦੇ ਕੇ
ਹਾਂ,
ਲੈ ਆ ਦੇ
ਕਾਂਗਰਸ ਦੇ ਰਲਿਆ ਉਹ।
ਹੁਣ ਦੁਨੀਆ ਨੂੰ ਪਤਾ ਲੱਗ ਗਿਆ ਵੀ ਕਿਹੜੀ ਸਰਕਾਰ ਚੰਗੀ ਹੈ ਜਿਹੜਾ ਸਾਡੇ ਲਈ ਕਰਦੀ ਆ,
ਆ ਗਈ ਆ ਆ
ਹਾਂ,
ਬਾ ਚੰਗੀ ਹੋ ਜਾਈਦੀ ਹੈ।
ਕਿਹੜੀ ਨਹੀਂ ਕਰਦੀ।
ਅੱਧੇ ਲੋਕਾਂ ਦਾ ਇਹ ਨਹੀਂ ਹੁੰਦਾ,
ਬਹੁਤ ਦੁਨੀਆ ਦੀਆਂ ਅੱਖਾਂ ਖੁੱਲ ਗਈਆਂ ਬਹੁਤ।
ਉਹ ਉਹ ਅੱਖਾਂ ਤਾਂ ਖੁੱਲ੍ਹ ਗਈਆਂ। ਮੇਰੀ ਗੱਲ ਬਾਪੂ ਪਤਾ ਕਿਆ ਹੈ, ਆਪਾਂ ਨੂੰ ਤਾਂ ਉਹੀ ਮਿੱਟੀ 'ਚ ਦਾਣੇ ਪਾਉਣੇ ਪੈਣੇ ਆ,
ਅੱਧਿਆਂ ਨੂੰ। ਬਸ
ਆ
ਉਹ ਵੱਢਣੇ ਪੈਣੇ ਆ, ਉਹਦੇ 'ਚੋਂ ਸਾਨੂੰ ਇਨਕਮ ਆਉਣੀ ਆ।
ਬਸ।
ਆ ਵਾਹ ਗੱਲ ਆ।
ਠੀਕ ਆ, ਉਦੋਂ ਜੇ ਕਰੂੰਗੇ ਤਾਂ ਰੋਟੀ ਖਾਊਂਗੇ,
ਆ
ਹੂੰ ਹਾਂ
ਕਿਸੇ ਨੇ ਕੁਛ ਨਹੀਂ ਦੇਣਾ ਹੈਗਾ। ਕੋਈ ਐਮ ਐਲ ਏ ਬਣ ਜਾਵੇ, ਕੋਈ ਐਮ ਪੀ ਬਣ ਜਾਵੇ, ਕਿਸੇ ਨੇ ਕੁਛ ਨਹੀਂ ਦੇਣਾ।
ਕੋਈ ਬਣ ਜਾ, ਕੋਈ ਨਹੀਂ ਦੇਣਾ। ਇਹਦਾ ਕਦੇ ਬਣਾਉਣੀ
ਸਾਰੇ ਹੁਣ ਤੱਕ ਜਿੰਨੇ ਵੀ ਆਏ ਸਾਰਿਆਂ ਨੇ ਆਪਣੇ ਘਰੇ ਭਰੇ ਆ।
ਹਾਂ, ਆਪਣੇ
ਆਪਣਾ। ਹਾਂ
ਹਾਂ, ਆਪਣੇ ਹੋਟਲ ਬਣਾ
ਆਪਣੇ ਹੋਟਲ ਬਣਾ ਲਏ,
ਉਰੇ ਆ
ਲਏ, ਕਿਸੇ ਨੇ ਕੁਛ ਬਣਾ ਲਿਆ।
ਜਗ੍ਹਾ ਬਣਾ ਲਈਆਂ।
ਜਾਂ ਸਤਿ ਸ੍ਰੀ ਅਕਾਲ ਹੂੰ ਪਰੇ ਪਰੇ ਬਣੀ ਜੰਨੀ ਹੈ।
ਕੈਪਟਨ ਨੇ ਜਿਹੜਾ ਕਿੱਡਾ ਬਣਾਇਆ ਉੱਥੇ।
ਲੈ ਲੈ
ਹਾਂ, ਸੀਸ ਮਹਿਲ ਬਣਾ ਲਿਆ ਉਹਨੇ
ਬਾਪੂ ਕਹਿ ਦੇ
ਸਤਿ ਸ੍ਰੀ ਅਕਾਲ ਕਹੀ ਯਾਰ।
ਹੈਂ, ਬਾਪੂ ਨੂੰ
ਨਾਨੇ ਨੇ।
ਹਾਂ ਕਹੀ ਬਈ ਯਾਰ
ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ, ਬੁਲਾ ਦੇ।
ਬੁਲਾਤੀ ਇਹਨੇ। ਬਾਪੂ ਤਾਂ ਉਰੇ ਆ ਕੇ ਖੁਸ਼ ਹੋ ਗਿਆ ਪੂਰਾ,
ਹਾਂ
ਬਈ ਹੈ।
ਕਹਿੰਦਾ ਰੀਤ ਨੇ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ ਆ।
ਹੋਰ ਹਾਂ ਹਾਂ ਬਈ ਹੈ।
ਮੈਂ ਤਾਂ ਰੀਤ ਨੂੰ ਅਕਲ ਆ ਵੀ ਸਤਿ ਸ੍ਰੀ ਅਕਾਲ ਬੁਲਾਉਣੀ ਐ।
ਨਾ ਨਾ, ਨਿਆਣਿਆਂ ਨੂੰ ਇੱਕੜੀ ਚਾਹੀਦਾ। ਲੈ ਚੱਲੀਏ ਫਿਰ ਹੁਣ।
ਹਾਂ।
ਚਲੋ ਡੈਡੀ ਦੇ ਕੱਪੜੇ ਬਦਲਾਉਣੇ ਪਹਿਲਾਂ।
ਤੇ ਕਿਆ ਕਹਿੰਦੇ ਆ, ਥੱਲੇ ਪਾਇਆ,
ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਜਾ ਕੇ ਆਉਣਾ ਕਿਤੇ?
ਥੱਲੇ ਪਾਇਆ ਜੀ।
ਚਾਕ।
ਜਾ ਕੇ ਆਉਣਾ।